ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੇ ਸਾਧ ਸੰਗਤ ਜੀ, ਅੱਜ ਤੁਹਾਨੂੰ ਗੁਰਦੁਆਰਾ ਸਾਹਿਬ ਅੱਚਲ ਸਾਹਿਬ ਦੇ ਦਰਸ਼ਨ ਕਰਾਉਂਦੇ ਹਾਂ। ਬਟਾਲੇ ਦੀ ਪੰਜ ਕਿਲੋਮੀਟਰ ਦੀ ਦੂਰੀ ਤੇ ਅੱਚਲ ਸਾਹਿਬ ਗੁਰਦੁਆਰਾ ਸਥਿਤ ਹੈ, ਜਿੱਥੇ ਕਿ ਸਿੱਖਾਂ ਦੀ ਪਹਿਲੀ ਪਾਤਸ਼ਾਹੀ ਗੁਰੂ ਨਾਨਕ ਸਾਹਿਬ ਜੀ ਉਸ ਟਾਈਮ ਇੱਥੇ ਆਏ ਸੀ, ਜਦੋਂ ਇੱਥੇ ਰਾਮ ਨੌਮੀ ਦਾ ਮੇਲਾ ਲੱਗਾ ਸੀ ਤੇ ਇੱਥੇ ਸਾਧੂਆਂ ਨੇ, ਭੱਟਾਂ ਨੇ ਜਾਂ ਉਸ ਸਮੇਂ ਦੇ ਜਿਹੜੇ ਰੱਬ ਨੂੰ ਮੰਨਣ ਵਾਲੇ ਸੀਗੇ, ਉਹਨਾਂ ਨੇ ਇੱਕ ਵਠੰਬਰ ਰਚਾਇਆ ਸੀਗਾ, ਸਿੱਧਾਂ ਨੇ, ਜੋਗੀਆਂ ਨੇ, ਕਿ ਭੋਲੇ ਭਾਲੇ ਲੋਕਾਂ ਨੂੰ ਸਾਡੇ ਏਰੀਏ ਦੇ ਨੂੰ ਲੁੱਟਦੇ ਸੀਗੇ। ਅਤੇ ਜੇ ਗੁਰੂ ਗੁਰੂ ਨਾਨਕ ਸਾਹਿਬ ਜੀ ਇੱਥੇ ਆਏ, ਦਰਸ਼ਨ ਕਰੋ ਸੰਗਤ ਜੀ ਸਰੋਵਰ ਸਾਹਿਬ ਦੇ। ਇੱਕ ਬੰਨੇ ਸ਼ਿਵਾ ਜੀ ਦਾ ਮੰਦਿਰ ਆ, ਇੱਕ ਬੰਨੇ ਸਰੋਵਰ ਦੀ ਉਸਾਰੀ ਚੱਲ ਰਹੀ ਹੈ, ਸਫਾਈ ਹੋ ਰਹੀ ਆ, ਅਤੇ ਨਾਲ ਹੀ ਉਤਲੇ ਬੰਨੇ ਥਾਣਾ। ਅਤੇ ਇੱਥੇ ਉਸ ਟਾਈਮ ਗੁਰੂ ਨਾਨਕ ਸਾਹਿਬ ਜੀ ਨੇ, ਤੁਸੀਂ ਭਾਈ ਗੁਰਦਾਸ ਦੀਆਂ ਵਾਰਾਂ ਦੇ ਵਿੱਚ ਸਾਰਾ ਕੁਝ ਸਰਵਣ ਕਰ ਸਕਦੇ, ਕਿੱਦਾਂ ਸਿੱਧਾਂ ਨੂੰ, ਗੋਸ਼ਟਾਂ ਨੂੰ ਸਿੱਧੇ ਰਾਹ ਪਾਇਆ ਸੀ। ਅਤੇ ਇੱਥੇ ਇਹ ਵੀ ਕਿਹਾ ਜਾਂਦਾ ਕਿ ਇੱਥੇ ਲੁਕਣ ਮਚਾਈ ਵੀ ਗੁਰੂ ਨਾਨਕ ਸਾਹਿਬ ਜੀ ਨੇ ਖੇਡੀ ਸੀ। ਕਦੀ ਉਹ ਆਪਣੀਆਂ ਸ਼ਕਤੀਆਂ ਵਿਖਾਉਂਦੇ ਸੀ ਗੁਰੂ ਨਾਨਕ ਸਾਹਿਬ ਨੂੰ, ਕਦੀ ਉਹ ਪੌਣ ਬਣਦੇ, ਕਦੀ ਕੁਛ ਬਣਦੇ, ਕਦੀ ਮੱਛਰ ਬਣਦੇ, ਕਦੀ ਮੱਖੀ ਬਣਦੇ ਸੀਗੇ। ਅਤੇ ਅੱਜ ਇਸ ਥਾਂ 'ਤੇ ਵਿਸਾਖੀ ਦਾ ਮੇਲਾ ਲੱਗਾ ਸੰਗਤ ਜੀ, ਅਤੇ ਇੱਧਰ ਦਿੱਲੀ ਵਾਲੇ ਵਾਲੇ ਬਾਬਿਆਂ ਵੱਲੋਂ ਸੇਵਾ ਕਰਵਾਈ ਜਾ ਰਹੀ ਆ। ਅਤੇ ਬਹੁਤ ਸਾਰੀਆਂ ਸੰਗਤਾਂ ਨੂੰ ਇਹ ਵੀ ਦੱਸਣਾ ਚਾਹਾਂਗਾ, ਸ਼ੁਰੂ ਵਿੱਚ ਤੁਸੀਂ ਵੀਡੀਓ 'ਤੇ ਦੇਖਿਆ ਹੋਊਗਾ ਕਿ ਇੱਥੇ ਗੁਰੂ ਨਾਨਕ ਸਾਹਿਬ ਜੀ ਨੇ ਬਾਲੇ ਮਰਦਾਨੇ ਦੇ ਨਾਲ ਆਏ ਆ ਅਤੇ ਇੱਥੇ ਗੁਰਦੁਆਰੇ ਸਾਹਿਬ ਨਾ ਕਿੱਕਰ ਦੀ ਦਾਤਣ ਕੀਤੀ ਸੀਗੀ। ਉਹ ਦਾਤਣ ਗੱਡੀ ਅਤੇ ਗੱਡਣ ਤੋਂ ਬਾਅਦ ਮਰਦਾਨੇ ਨੇ ਕਿਹਾ ਸੀ, ਬਾਬਾ ਜੀ ਵੀ ਇਹ ਕੋਈ ਫਲ ਵਾਲਾ ਰੁੱਖ ਲਾਓ, ਇਹਨੂੰ ਤਾਂ ਕੰਡੇ ਲੱਗਣਗੇ। ਅਤੇ ਬਾਬਾ ਜੀ ਉਹਨਾਂ ਨੇ ਫਿਰ ਕਿਰਪਾ ਕੀਤੀ ਅਤੇ ਥੱਲੇ ਅੱਜ ਵੀ ਤੁਸੀਂ ਦਰਸ਼ਨ ਜਾ ਕੇ ਕਰਿਓ ਵੀ ਥੱਲੇ ਬੇਰੀ ਇਹ ਕਿੱਕਰ ਆ, ਉੱਤੇ ਬੇਰੀ ਦੇ ਬੇਰ ਲੱਗਦੇ ਉਹਨੂੰ। ਅੱਚਲ ਸਾਹਿਬ ਰਾਮਨੌਮੀ ਦਾ ਮੇਲਾ ਬਹੁਤ ਤਗੜਾ ਲੱਗਦਾ। ਜਿਹੜੇ ਜਿਹੜੇ ਬਟਾਲੇ ਏਰੀਏ ਤੋਂ ਵੀਡੀਓ ਦੇਖਣ ਦੇ ਆ, ਕਮੈਂਟ ਕਰਕੇ ਹੋਰ ਵੀ ਦੱਸਿਓ ਕਿ ਹੋਰ ਕੀ ਕੀ ਇਤਿਹਾਸ ਗੁਰਦੁਆਰਾ ਸਾਹਿਬ ਦਾ ਵਾ। ਦਿੱਲੀ ਵਾਲੇ ਬਾਬਿਆਂ ਵੱਲੋਂ ਸੇਵਾ ਚੱਲ ਰਹੀ ਆ। ਸਰੋਵਰ ਤੁਸੀਂ ਦੇਖ ਲਏ ਵੀ ਇੱਕ ਬੰਨੇ ਗੁਰਦੁਆਰਾ ਸਾਹਿਬ ਆ, ਇੱਕ ਬੰਨੇ ਮੰਦਿਰ ਆ ਸ਼ਿਵਾ ਜੀ ਦਾ। ਅਤੇ ਇੱਥੇ ਜੋਗੀਆਂ ਸਿੱਧਾਂ ਗੋਸ਼ਟਾਂ ਨੇ ਇੱਥੇ ਮੇਲੇ 'ਤੇ ਬਹੁਤ ਆਉਂਦੇ ਸੀਗੇ, ਆਮ ਭੋਲੇ ਭਾਲੇ ਲੋਕਾਂ ਨੂੰ ਲੁੱਟਦੇ ਸੀਗੇ। ਰਾਮਨੌਮੀ ਦਾ ਨੌ ਦਿਨ ਮੇਲਾ ਲੱਗਦਾ ਅਤੇ ਆਪ ਤੁਸੀਂ ਦੇਖ ਸਕਦੇ ਹੋ ਸੇਵਾ ਚੱਲ ਰਹੀ ਹੈ। ਸੁਣ ਸਿਮਰਾਤ ਦਾ ਬਾਬਾ ਅਚਲ ਬਟਾਲੇ ਆਇਆ, ਇਹ ਸ਼ਾਇਦ ਗੁਰਬਾਣੀ ਵਿੱਚ ਵੀ ਲਿਖਿਆ ਗਿਆ ਜਾਂ ਇਹ ਸ਼ਬਦ ਆ, ਇਹ ਜ਼ਰੂਰ ਉਚਾਰਨ ਕੀਤਾ ਜਾਂਦਾ। ਬੀਬੀਆਂ ਬਜ਼ੁਰਗ ਲੱਗੇ ਹੋਏ ਆ ਸੇਵਾ ਕਰਨ। ਇਸ ਸਰੋਵਰ ਦੀ ਤੁਸੀਂ ਪਹਿਲਾਂ ਦਰਸ਼ਨ ਕੀਤੇ ਸੰਗਤ ਜੀ, ਅੱਜ ਤੋਂ ਕੋਈ ਪੱਚੀ ਵੀਹ ਪੱਚੀ ਸਾਲ ਪਹਿਲਾਂ ਇੱਥੇ ਦੋ ਬੱਚੇ ਡੁੱਬਣ ਲੱਗੇ ਅਤੇ ਅਸੀਂ ਉਹਨਾਂ ਨੂੰ ਭਰ ਕੇ ਵਿੱਚੋਂ ਕੱਢਿਆ ਸੀਗਾ।
ਤੇ ਆਹ ਸਾਡੇ ਵੀਰ ਵੱਲੋਂ ਇੱਕ ਵੀਡੀਓ ਭੇਜੀ ਗਈ ਆ ਵੀ ਜਿਹੜੇ ਬਾਹਰ ਪ੍ਰਦੇਸ਼ਾਂ 'ਚ ਬੈਠੇ ਆ, ਕੰਟਰੀ ਦਾ, ਆਪਣੀ ਕੰਟਰੀ ਦਾ ਨਾਮ ਵੀ ਲਿਖਿਓ, ਜਿਨ੍ਹਾਂ ਨੇ ਗੁਰਦੁਆਰੇ ਅੱਚਲ ਸਾਹਿਬ ਦੇ ਦਰਸ਼ਨ ਕੀਤੇ ਉਹ ਵੀ ਲਿਖਿਓ। ਤੇ ਅੱਜ ਵਿਸਾਖੀ ਦੇ ਸਿੱਖ ਪੰਥ ਸਾਜਨਾ ਦਿਵਸ ਦੀਆਂ ਸਾਰਿਆਂ ਨੂੰ ਲੱਖ ਲੱਖ ਮੁਬਾਰਕਾਂ। ਸਪੈਸ਼ਲ ਵੀਡੀਓ ਤੁਹਾਡੇ ਕੋਲ ਮੰਗਾਈ ਗਈ ਆ। ਗੁਰੂ ਨਾਨਕ ਸਾਹਿਬ ਜੀ ਦਾ ਵਿਆਹ ਬ- ਬਟਾਲੇ ਹੋਇਆ ਵਾ, ਫਿਰ ਗੁਰਦੁਆਰਾ ਅੱਚਲ ਸਾਹਿਬ, ਨਾਗੀਆਣਾ ਸਾਹਿਬ, ਹੋਰ ਫਲਾਹੀ ਸਾਹਿਬ, ਹੋਰ ਬਹੁਤ ਸਾਰੇ ਗੁਰਦੁਆਰੇ ਆ। ਜੇ ਸੰਗਤ ਜੀ ਤੁਸੀਂ ਕਹੋ, ਕਮੈਂਟ ਵਿੱਚ ਲਿਖੋ ਤੇ ਅੱਗੇ ਉਹਨਾਂ ਗੁਰਦੁਆਰਿਆਂ ਦੇ ਵੀ ਦਰਸ਼ਨ ਕਰਾਵਾਂਗੇ। ਇਸ ਵਾਰ ਅੱਚਲ ਸਾਹਿਬ ਦੇ ਮੇਲੇ ਤੇ ਬੜਾ ਵੱਡਾ ਕਬੱਡੀ ਦਾ ਕੱਪ ਵੀ ਹੋਇਆ ਸੀਗਾ ਤੇ ਟਰੈਕਟਰ ਵੰਡੇ ਗਏ ਤੇ ਹੋਰ ਖੇਡਾਂ ਹੁੰਦੀਆਂ, ਨਿਹੰਗਾਂ ਸਿੰਘਾਂ ਦੇ ਘੋੜ ਦੌੜ ਹੁੰਦੇ ਆ। ਸੰਗਤ ਜੀ ਕਰੋ ਦਰਸ਼ਨ। ਆਹੀ ਉਹ ਬੇਰੀ ਆ ਜਿਹਦਾ ਮੈਂ ਜ਼ਿਕਰ ਕੀਤਾ ਕਿ ਇਹਨੂੰ ਕਿੱਕਰ ਦਾ ਰੁੱਖ ਸੀਗਾ, ਇਹਨੂੰ ਹੁਣ ਬੇਰ ਲੱਗਦੇ ਆ ਤੇ ਇੱਥੇ ਗੁਰੂ ਨਾਨਕ ਸਾਹਿਬ ਦੀ ਚਰਨ ਛੋਹ ਪ੍ਰਾਪਤ ਧਰਤੀ ਆ। ਆਓ ਤੁਸੀਂ ਸੰਗਤ ਜੀ ਦਰਸ਼ਨ ਕਰ ਸਕਦੇ ਅੱਜ ਵਿਸਾਖੀ ਦੇ ਪੁਰਬ ਤੇ ਸੰਗਤਾਂ ਲਾਗੋਂ ਲਾਗੋਂ ਆਈਆਂ ਆਪਣੀਆਂ ਮਨੋਕਾਮਨਾ ਪੂਰੀਆਂ ਕਰਨ, ਅਰਦਾਸਾਂ ਬੇਨਤੀਆਂ ਕਰਨ। ਇਹ ਜੀ ਅੱਚਲ ਸਾਹਿਬ ਗੁਰਦੁਆਰਾ, ਦਰਸ਼ਨ ਜ਼ਰੂਰ ਕਰਿਓ। ਜਦੋਂ ਕੋਈ ਬਟਾਲੇ ਆਉਂਦਾ, ਜ਼ਰੂਰ ਕਿਸੇ ਸਿਆਣੇ ਕੋਲ ਪੁੱਛ ਕੇ ਅੱਠ ਦਸ ਇਤਿਹਾਸਕ ਗੁਰੂ ਘਰ ਆ, ਕੰਧ ਸਾਹਿਬ ਜੀ ਦੇ ਦਰਸ਼ਨ ਕਰੋ। ਆਹ ਵਾ ਉਹ ਇਤਿਹਾਸਕ ਬੇਰੀ ਜਿਹਦੇ ਥੱਲੇ ਕਿੱਕਰ ਦਾ ਰੁੱਖ ਆ ਤੇ ਉੱਤੇ ਬੇਰ ਲੱਗਦੇ ਆ। ਸੰਗਤ ਵੇਖੋ ਤੁਸੀਂ ਨਤਮਸਤਕ ਹੋਣ ਵਾਸਤੇ ਇੱਥੇ ਆਈ ਆ। ਲਾਗੇ ਲਾਗੇ ਪਿੰਡ ਆ, ਛੱਲੋ, ਅੱਚਲ, ਸੰਦਲਪੁਰ, ਚਾਹਲ ਤੇ ਪੰਜ ਗਰਾਈ। ਬਹੁਤ ਸਾਡੇ ਵੀਰ ਆਸਟ੍ਰੇਲੀਆ, ਜਰਮਨ, ਹੋਰ ਦੇਸ਼ਾਂ ਦੇ ਗਲਫ 'ਚ ਰਹਿੰਦੇ, ਅਮਰੀਕਾ, ਕੈਨੇਡਾ ਰਹਿੰਦੇ ਆ। ਆ ਦਰਸ਼ਨ ਕਰਿਓ ਸਾਰੀ ਸੰਗਤ ਜੀ, ਜਦੋਂ ਕਦੇ ਬਟਾਲੇ ਆਏ ਤੇ ਅੱਚਲ ਸਾਹਿਬ ਗੁਰਦੁਆਰਾ ਸਾਹਿਬ ਨਾ ਭੁੱਲਿਓ ਜੇ। ਇੱਥੇ ਬਾਲਾ ਜੀ, ਮਰਦਾਨਾ ਜੀ, ਬਾਬਾ ਨਾਨਕ ਸਾਹਿਬ ਆਏ ਆ ਤੇ ਭਾਈ ਗੁਰਦਾਸ ਦੀਆਂ ਵਾਰਾਂ ਦੇ ਵਿੱਚ ਤੁਸੀਂ ਸਾਰਾ ਕੁਝ ਸੁਣ ਸਕਦੇ ਹੋ ਵੀ ਕਿੱਦਾਂ ਜੋਗੀਆਂ ਸਿੱਧਾਂ ਨੂੰ ਕਿੱਦਾਂ ਬਾਬੇ ਨੇ ਸਿੱਧੇ ਰਾਹ ਪਾਇਆ ਤੇ ਲੋਕਾਂ ਕੋਲ ਪੈਸੇ ਠੱਗਦੇ, ਲੋਕਾਂ ਨੂੰ ਝੂਠ ਸੱਚ ਬੋਲਦੇ ਜਾਂ ਲੋਕਾਂ ਨੂੰ ਤੰਗ ਪਰੇਸ਼ਾਨ ਕਰਦੇ ਸੀਗੇ। ਬਹੁਤ ਮੇਲਾ ਵੱਡਾ ਲੱਗਦਾ, ਇਤਿਹਾਸਕ ਗੁਰੂ ਘਰ ਆ ਸਾਡੇ ਗੁਰਦਾਸਪੁਰ ਦੀ ਧਰਤੀ 'ਤੇ, ਪੰਜਾਬ ਦੀ ਧਰਤੀ 'ਤੇ। ਆਹ ਸੰਗਤ ਜੀ ਦਰਸ਼ਨ ਕਰੋ। ਸੱਤ ਸਮੁੰਦਰੋਂ ਪਾਰ ਬੈਠੇ ਅੱਜ ਤੁਹਾਨੂੰ ਅਸੀਂ ਇਸ ਵੀਡੀਓ ਰਾਹੀਂ ਸੰਗਤ ਜੀ ਦਰਸ਼ਨ ਕਰਾ ਰਹੇ ਹਾਂ। ਜੇ ਦਸ ਗਿਆਰਾਂ ਵਜੇ ਸੀ ਜਦੋਂ ਅਸੀਂ ਵੀਡੀਓ ਮੰਗਾਈ ਤੇ ਜਿਨ੍ਹਾਂ ਜਿਨ੍ਹਾਂ ਨੇ ਇੱਥੇ ਆ ਕੇ ਸੇਵਾ ਕੀਤੀ ਆ, ਜਿਨ੍ਹਾਂ ਜਿਨ੍ਹਾਂ ਦੇ ਮਨ ਦੀ ਕੋਈ ਮਨੋਕਾਮਨਾ ਸੀਗੀ, ਮਹਾਰਾਜ ਸੱਚੇ ਪਾਤਸ਼ਾਹ ਗੁਰੂ ਨਾਨਕ ਸਾਹਿਬ ਜੀ ਨੇ ਪੂਰੀ ਕੀਤੀ ਹੈ। ਆਹ ਵਾ ਬੇਰੀ, ਇਤਿਹਾਸ ਇਹ ਵੀ ਦੱਸਦਾ ਕਿ ਬਾਰਾਂ ਮਹੀਨੇ ਇਸ ਬੇਰੀ ਨੂੰ ਬੇਰ ਲੱਗਦੇ ਆ। ਸੋ ਸੰਗਤ ਜੀ ਅੰਦਰ ਚੱਲ ਕੇ ਵੀ ਤੁਹਾਨੂੰ ਦਿਖਾਉਂਦੇ ਆ ਕਿ ਕਿੱਦਾਂ ਹੁੰਮ ਹੁਮਾ ਕੇ ਸੰਗਤਾਂ ਪਹੁੰਚੀਆਂ। ਆਹ ਉਹ ਇਤਿਹਾਸਕ ਗੁਰਦੁਆਰਾ ਸਾਹਿਬ ਆ। ਸਾਡੇ ਗਿੰਦੀ ਬਾਈ ਨੇ ਛਾਪਿਆਂ ਵਾਲੇ ਵੀਰ ਨੇ ਵੀਡੀਓ ਭੇਜੀ ਆ, ਉਹਦਾ ਵੀ ਧੰਨਵਾਦ। ਤੇ ਆਓ ਜੀ ਸੰਗਤ ਜੀ ਨਤਮਸਤਕ ਹੋਉਂਦੇ ਆ ਗੁਰਦੁਆਰਾ ਸਾਹਿਬ ਜੀ ਦੇ ਦਰਸ਼ਨ ਕਰੋ। ਕਮੈਂਟ ਵਿੱਚ ਵਾਹਿਗੁਰੂ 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 ਲਿਖੋ। ਅੱਜ ਦਾ ਉਹ ਇਤਿਹਾਸਕ ਦਿਨ ਆ ਜਿਸ ਦਿਨ ਸਾਨੂੰ ਸਿੰਘ ਨਾਮ ਪ੍ਰਾਪਤ ਹੋਇਆ ਤੇ ਭੈਣਾਂ ਨੂੰ ਕੌਰ ਨਾਮ ਪ੍ਰਾਪਤ ਹੋਇਆ, ਸਿੰਘ ਨਾਮ ਸ਼ੇਰ ਦਾ। ਤੇ ਵਿਸਾਖੀ ਦੀਆਂ ਸਾਰਿਆਂ ਨੂੰ ਮੁਬਾਰਕਾਂ। ਚੱਲਦੀ ਚੱਲਦੀ ਵੀਡੀਓ ਦੇ ਵਿੱਚ ਮਹਾਰਾਜ ਸੱਚੇ ਪਾਤਸ਼ਾਹ ਜੀ ਅਗਾੜੀ ਅਰਦਾਸ ਕਰੋ, ਤੁਹਾਡੇ ਪੇਪਰ ਬਣਨ, ਦੇਹ ਅਰੋਗਤਾ ਹੋਵੇ, ਕਿਰਪਾ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।